ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਨੇਕ ਸਿੰਘ ਤੇ ਤੁਸੀਂ ਜੁੜ ਗਏ ਸਾਡੇ ਬਲੌਗ Janagal Ramnagar ਦੇ ਨਾਲ। ਅੱਜ ਮਨਕੀਰਤ ਕੌਰ ਪ੍ਰਸ਼ਾਦ ਬਣਾ ਰਹੀ ਹੈ। ਤੇ ਮਨਕੀਰਤ, ਘੀ ਕਿੰਨਾ ਪਾਇਆ ਪੁੱਤ?
ਇੱਕ ਕੜਛੀ।
ਇੱਕ ਕੜਛੀ ਆਪਾਂ ਘੀ ਦੀ ਪਾਈ ਹੈ। ਤੇ ਹੁਣ ਤੁਸੀਂ ਕਿਆ ਪਾਉਂਗੇ?
ਸੂਜੀ।
ਪਾ ਲਓ। ਹਾਂਜੀ, ਹੁਣ ਤੁਸੀਂ ਸੂਜੀ ਪਾਤੀ ਹੈ ਜੀ?
ਹਾਂਜੀ।
ਘੀ 'ਚ ਪੂਰੀ ਮ- ਰਚ ਮਿਚ ਗਈ?
ਹਾਂਜੀ, ਹੋ ਰਹੀ ਹੈ।
ਥੋੜ੍ਹਾ ਜਿਹਾ ਘੀ ਹੋਰ ਪਾ ਦਿਓ ਇਸ 'ਚ, ਥੋੜ੍ਹਾ ਜਿਹਾ ਦੇਸੀ ਘੀ ਹੋਰ ਪਾ ਦਿਓ ਇਸ 'ਚ।
ਰੁਕੋ, ਨਿਕਲ। ਹੁਣ ਇਸ ਨੂੰ ਅਗਰ ਆਪਾਂ ਨੇ ਵਾਈਟ ਕਲਰ ਦਾ ਬਣਾਉਣਾ ਹੈ ਤਾਂ ਆਪਾਂ ਨੇ ਇਸ ਨੂੰ ਬਹੁਤ ਹੀ ਲੋ ਫਲੇਮ 'ਤੇ ਰੱਖਣਾ ਹੈ, ਪਰ ਅਗਰ ਆਪਾਂ ਨੇ ਇਸ ਨੂੰ ਰੈੱਡ ਕਲਰ ਦਾ ਬਣਾਉਣਾ ਹੈ ਤਾਂ ਆਪਾਂ ਨੇ ਹਾਈ ਫਲੇਮ 'ਤੇ ਰੱਖਣਾ ਹੈ। ਆਪਾਂ ਨੇ ਹੁਣ ਇਸ ਨੂੰ ਬਣਾਉਣਾ ਹੈ ਰੈੱਡ ਕਲਰ ਦਾ, ਤਾਂ ਆਪਾਂ ਨੇ ਫਲੇਮ ਹਾਈ ਕਰ ਦਿੱਤੀ ਹੈ।
ਠੀਕ ਹੈ ਜੀ। ਹੁਣ ਜਦ ਤੱਕ ਸੂਜੀ ਬਿਲਕੁਲ ਰੈੱਡ ਕਲਰ ਦੀ ਨਹੀਂ ਹੋ ਜਾਂਦੀ ਅਤੇ ਘੀ ਬਿਲਕੁਲ ਛੱਡ ਨਹੀਂ ਦਿੰਦੀ, ਜਦ ਤੱਕ ਆਪਾਂ ਇਸ ਨੂੰ ਪ੍ਰੋਪਰ ਹਿਲਾਈ ਜਾਣਾ। ਠੀਕ ਹੈ ਜੀ?
ਹਾਂਜੀ।
ਹਾਂਜੀ, ਹੁਣ ਆਪਾਂ ਲਗਭਗ ਇੱਕ ਕਟੋਰੀ ਚੀਨੀ ਦੀ ਪਾਉਣ ਲੱਗੇ ਹਾਂ ਇਸ 'ਚ। ਇੱਕ ਕਟੋਰੀ ਥੋੜ੍ਹੀ ਜਿਹੀ ਰੋਕ ਲਾਂਗੇ ਅਤੇ ਇਸ ਨੂੰ ਪ੍ਰਸ਼ਾਦ ਨੂੰ ਆਪਾਂ ਥੋੜ੍ਹਾ ਥੋੜ੍ਹਾ ਹਿਲਾਉਂਦੇ ਜਾਵਾਂਗੇ, ਕਿਉਂਕਿ ਆਪਣਾ ਜੋ ਸੂਜੀ ਸੀ ਉਹ ਬਿਲਕੁਲ ਬਰਾਊਨ ਕਲਰ ਦੀ ਹੋ ਗਈ ਹੈ, ਭੁੰਨੀ ਜਾ ਚੁੱਕੀ ਹੈ। ਅਤੇ ਇਹਨੂੰ ਪ੍ਰੋਪਰ ਹਿਲਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਡਾਇਰੈਕਟ ਪਾਣੀ ਮਿਕਸ ਕਰ ਦੇਵਾਂਗੇ ਅਤੇ ਜੋ ਡਰਾਈ ਫਰੂਟ ਵਗੈਰਾ ਹੋਇਆ ਆਪਾਂ ਇਹ ਹੁਣੀ ਪਾ ਦੇਣੇ ਉਹ ਵੀ। ਹੁਣ ਜੋ ਸਾਡੇ ਕੋਲ ਡਰਾਈ ਫਰੂਟ ਹੈ, ਅਸੀਂ ਉਹ ਸਾਰੇ ਵਿੱਚ ਪਾ ਦੇਵਾਂਗੇ ਜੀ। ਅਸੀਂ ਹੁਣ ਜਿੰਨਾ ਵੀ ਸਮਾਨ ਲਿਆ ਹੈ ਸਾਰਾ ਅੰਦਾਜ਼ੇ ਨਾਲ ਲਿਆ ਹੈ ਅਤੇ ਹੁਣ ਪਾਣੀ ਮਿਕਸ ਕਰਾਂਗੇ ਜੀ ਵਿੱਚ। ਕਰ ਦਿਓ ਜੀ। ਹਾਂਜੀ, ਪਾਣੀ ਪਾ ਤਿਆ ਜੀ ਆਪਾਂ ਅਤੇ ਇਹਨੂੰ ਹਿਲਾਉਂਦੇ ਜਾਵਾਂਗੇ। ਇਹ ਹੁਣ ਇਕੱਠਾ ਹੋਣਾ ਸ਼ੁਰੂ ਹੋ ਜਾਏਗਾ। ਲਗਭਗ ਪ੍ਰਸ਼ਾਦ ਹੈ ਜੋ ਆਪਣਾ, ਉਹ ਜੋ ਮਨਸ਼ਾਹੀ ਸ਼ਕਲ ਜਿੱਦਾਂ ਸਾਨੂੰ ਪਸੰਦ ਹੈ ਉਸ ਤਰ੍ਹਾਂ ਦਾ ਲਗਭਗ ਬਣ ਚੁੱਕਿਆ ਹੈ। ਅਤੇ ਇਹਨੂੰ ਥੋੜ੍ਹਾ ਇੱਕ ਦੋ ਮਿੰਟ ਅਜੇ ਅਸੀਂ ਹੋਰ ਬਣਾਵਾਂਗੇ। ਸੋ ਅੱਜ ਅਸ਼ਟਮੀ ਦਾ ਦਿਹਾੜਾ ਹੈ ਅਤੇ ਸਾਂਝੀ ਮਾਤਾ ਨੂੰ ਭੋਗ ਲਗਾਉਣਾ ਹੈ ਅੱਜ ਅਸ਼ਟਮੀ ਦੇ ਦਿਹਾੜੇ ਕਰਕੇ। ਅਤੇ ਪ੍ਰਸ਼ਾਦ ਆਪਣਾ ਲਗਭਗ ਲਗਭਗ ਬਣ ਕੇ ਤਿਆਰ ਹੈ।
ਜੋ ਮੇਰੇ ਹਿਸਾਬ ਤੇ
ਸੋ ਦੇਖੋ ਜੀ, ਮਨਕੀਰਤ ਨੇ ਬਹੁਤ ਅੱਛਾ ਪ੍ਰਸ਼ਾਦ ਤਿਆਰ ਕਰਤਾ ਅੱਜ। ਮਨਕੀਰਤ ਨੂੰ ਤੁਸੀਂ ਦਸ ਵਿੱਚੋਂ ਕਿੰਨੇ ਨੰਬਰ ਦਿਓਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਥੋੜ੍ਹੀ ਦੇਰ ਤੱਕ ਅਸੀਂ ਇਸ ਪ੍ਰਸ਼ਾਦ ਦਾ ਭੋਗ ਹੈ ਜੋ ਉਹ ਮਾਤਾ ਨੂੰ ਲਗਾ ਦੇਵਾਂਗੇ।
ਦੇਖ ਲਓ।
ਧੂਪ ਦੇ ਦੇ ਪੁੱਤ, ਸਾਰੇ ਪਾਸਿਆਂ ਨੂੰ ਘੁਮਾ ਕੇ ਨਾ, ਸਾਰੇ ਪਾਸੇ ਧੂਪ ਦੇ ਦੇ। Very good. ਚਿਰਾਗ ਕੋਲ ਰੱਖ ਦੇ। Very good. ਮਾਤਾ ਕੇ ਮੂੰਹ ਨੂੰ ਭੋਗ ਲਾ ਦੇ। ਥੋੜਾ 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 ਕਰਕੇ ਲਾ ਪੁੱਤ, ਹੱਥ ਕੇ ਲਾ ਫੜ ਪੁੱਤ, ਕੇ ਹੱਥ ਕੇ ਲਾ ਪੁੱਤ, ਮੂੰਹ ਤੇ ਐਂ ਫੜ ਕੇ ਲਾ। ਹਾਂ, ਐਂ ਫੜ ਕੇ ਲਾ, ਥੋੜ੍ਹਾ ਜਿਹਾ ਮੂੰਹ ਪਰ ਲਾ ਦੇ। ਸਾਰੇ ਜਿੰਨੀ ਮੂਰਤੀਆਂ ਬਣੀ ਉਹਨਾਂ ਪਰ ਲਾ ਦੇ। ਚੰਦ ਸੂਰਜ ਨੂੰ ਵੀ ਲਾ ਦੇ। ਚੱਲ ਉੱਧਰ ਵੀ ਲਾ ਦੇ। ਚਲ।